ਕਾਰਪੋਰੇਸ਼ਨ ਆਫੀਸਰ ਦਾ ਕੰਮ ਤੇ ਹਟ ਗਿਆ, ਉਹਨਾਂ ਨੂੰ ਤੇ ਲਾਹਨਤ ਹੈ ਵੀ ਉਹ ਦੁਕਾਨਾਂ ਦੇ ਉੱਤੇ ਧਿਆਨ ਦੇਣ। ਆਹ ਕੰਮ ਤੇ ਹੁਣ ਮੈਂ ਪੁਲਿਸ ਕਮਿਸ਼ਨਰ ਨੂੰ ਤੇ ਡੀਸੀ ਸਾਹਿਬ ਨੂੰ ਮੈਸੇਜ ਤੇ ਉਹਨਾਂ ਨੂੰ ਮੈਂ ਸਾਰੀਆਂ ਫੋਟੋਜ਼ ਪਾ ਕੇ ਭੇਜ ਚੁੱਕਾ ਕਿ ਜਿਸ ਬੰਦੇ ਨੇ ਵੀ ਇਹ ਰੁੱਖ ਵਢਾਇਆ, ਇਹ ਨਹੀਂ ਕਿ ਵੱਢਣ ਵਾਲੇ ਉੱਤੇ ਪੰਜ ਸੌ ਰੁਪਏ ਦਿਹਾੜੀ ਵਾਲੇ ਦੇ ਉੱਤੇ ਪਰਚਾ ਦਿਓ, ਜਿੰਨੇ ਯਾਰ ਮਤਲਬ ਰੁੱਖ ਲੋਕ ਪਿਆਰ ਕਰਦੇ ਨੇ, ਬੱਚਿਆਂ ਵਾਂਗੂ ਪਾਲਦੇ ਨੇ ਰੁੱਖ, ਰੁੱਖਾਂ ਨੂੰ ਲੋਕ ਪੁੱਤਾਂ ਵਾਂਗੂ, ਤੇ ਤੁਸੀਂ ਆਹ ਇਹਦਾ ਹਸ਼ਰ ਕਰ ਦਿੱਤਾ ਵੀ ਇਹ ਬੋਰਡ ਦੀ ਲਾਜ ਹੀ ਰੱਖ ਲੈਂਦੇ ਯਾਰ, ਜਾਂ ਉਸ ਤੋਂ ਪਹਿਲਾਂ ਬੋਰਡ ਹੀ ਪੁੱਟ ਦਿੰਦੇ ਵੀ ਜਿਹਦੇ ਤੇ ਲਿਖਿਆ ਇੱਕ ਰੁੱਖ ਸੌ ਸੁੱਖ। ਗਵਰਨਰ ਦੌਰੇ ਤੇ ਸੀ ਜਦੋਂ ਵੱਢਿਆ ਅੰਮ੍ਰਿਤਸਰ ਦੇ ਵਿੱਚ, ਠੀਕ ਹੈ। ਅੱਜ ਮੇਰੇ ਖਿਆਲ ਮਨੀਸ਼ ਸਿਸੋਦੀਆ ਤੇ ਹਰਜੋਤ ਬੈਂਸ ਆਏ ਨੇ, ਸੀਐਮ ਕੱਲ੍ਹ ਆ ਜਾਣਾ। ਲੱਖ ਲਾਹਨਤ ਹੈ ਯਾਰ ਤੁਹਾਡੇ ਉੱਤੇ, ਤੁਹਾਡੇ ਸ਼ਹਿਰ ਦੇ ਵਿੱਚ ਹੁੰਦੇ ਆ। ਮਤਲਬ ਪੁਲਿਸ ਨੂੰ ਅਲਰਟ ਹੋਣਾ ਚਾਹੀਦਾ ਕਿ ਸ਼ਹਿਰ 'ਚ ਇਹੋ ਜਿਹੀ ਕੋਈ ਵਾਰਦਾਤ, ਇਹੋ ਜਿਹਾ ਕੋਈ ਕ੍ਰਾਈਮ ਇਹ ਨਹੀਂ ਹੋਣਾ ਚਾਹੀਦਾ। ਇੱਥੇ ਮੁੱਖ ਮੰਤਰੀ ਤੁਰੇ ਫਿਰਨ, ਮੁੱਖ ਮੰਤਰੀਆਂ ਤੋਂ ਉੱਚੇ ਲੈਵਲ ਦੇ ਬੰਦੇ ਤੁਰੇ ਫਿਰਨ ਤੇ ਤੁਸੀਂ ਇੱਥੇ ਸ਼ਰੇਆਮ ਆ ਪੇੜਾਂ ਦੀ ਕਟਾਈ ਮਤਲਬ ਇਸ ਤਰੀਕੇ ਕੀਤੀ ਜਾਵੇ ਤੇ ਇਹਦਾ ਦੋਸ਼ੀ ਕੌਣ? ਮੈਂ ਨਾ ਇਹੋ ਜਿਹੇ ਡਿਪਾਰਟਮੈਂਟ ਨੂੰ, ਐਮਟੀਪੀ ਡਿਪਾਰਟਮੈਂਟ ਹੈ, ਕਿਹੜਾ ਡਿਪਾਰਟਮੈਂਟ ਹੈ, ਕਾਹਦੀਆਂ ਤਨਖਾਹਾਂ ਲੈਂਦੇ ਹੋ ਯਾਰ ਤੁਸੀਂ? ਵਾਕਿਆ ਮੈਂ ਤੁਹਾਨੂੰ ਕੋਈ ਮਾੜੇ ਸ਼ਬਦ ਨਹੀਂ ਬੋਲਣਾ ਚਾਹੁੰਦਾ, ਪਰ ਕਿਤੇ ਤੇ ਆਪਣਾ ਜ਼ਮੀਰ ਜਗਾਓ ਯਾਰ। ਕਿਸੇ ਬਿਲਡਿੰਗ 'ਚ ਬਣਾ ਕੇ ਉਹਦੇ ਪੈਸੇ ਲੈ ਲਓ, ਤੁਸੀਂ ਲੈਂਦੇ ਹੀ ਹੋ, ਪਰ ਆਹ ਕੰਮ ਤਾਂ ਨਾ ਨਾ ਕਰਾਓ ਯਾਰ। ਤੁਸੀਂ ਰੁੱਖ ਵਢਾਉਣੇ ਸ਼ੁਰੂ ਕਰ ਦਿੱਤੇ ਨੇ। ਸੋ ਇਸ ਕਰਕੇ ਇੱਥੇ ਪ੍ਰੋਟੈਸਟ ਤੇ ਬੈਠੇ ਆ। ਮੈਂ ਕਮਿਸ਼ਨਰ ਪੁਲਿਸ ਨੂੰ ਫੋਨ ਕੀਤਾ, ਉਹ ਕਹਿੰਦੇ ਨੇ ਕਿ ਇੱਥੇ ਐਸਐਚਓ ਡੀਐਸਪੀ ਆਉਂਦਾ ਨਹੀਂ, ਇੱਥੇ ਪੰਦਰਾਂ ਵੀਹ ਮਿੰਟ ਦੇ ਵਿੱਚ ਆਉਣਗੇ। ਸਾਡਾ ਕੰਮ ਇੱਥੇ ਬਹਿਣਾ ਨਹੀਂ ਹੈਗਾ, ਉਹਨਾਂ ਦੇ ਦਫ਼ਤਰ ਬਾਹਰ ਜਾ ਕੇ ਅੱਧੇ ਘੰਟੇ ਬਾਅਦ ਬਹਿ ਜਾਵਾਂਗੇ ਕਮਿਸ਼ਨਰ ਸਾਹਿਬ। ਦੂਜੀ ਚੀਜ਼ ਦੇਖੋ, ਜਦੋਂ ਕਰੋਨਾ ਸੀ ਨਾ, ਸਾਰੀ ਦੁਨੀਆ ਹੀ ਡਰੀ ਸੀ ਵਧੀਆ ਜੀ, ਪਰ ਇਹ ਮਤਲਬ ਸਮੇਤ ਮੇਰੇ ਬੜੀ ਦੁਨੀਆ ਨੂੰ ਬਹੁਤ ਚੀਜ਼ਾਂ ਤੋਂ ਉਦੋਂ ਪਰਹੇਜ਼ ਕੀਤਾ ਗਿਆ ਸੀ, ਬਾਹਰੋਂ ਨਹੀਂ ਖਾਣਾ, ਪਰ ਸਾਡੇ ਲੋਕਾਂ ਦੀ ਯਾਦਾਸ਼ਤ ਜਿਹੜੀ ਜ਼ੋਰ ਹੈ, ਅਸੀਂ ਆਉਣ ਵਾਲਾ ਆਪਣਾ ਭਵਿੱਖ ਹੀ ਭੁੱਲ ਜਾਂਦੇ ਹਾਂ। ਅੱਜ ਮੈਂ ਵੀ ਬਾਹਰ ਹੀ ਖਾਂਦਾ ਪੀਂਦਾ ਵਾਂ, ਮਤਲਬ ਜੋ ਵੀ ਹੈ। ਲੋਕ ਅੱਜ ਰੁੱਖਾਂ ਦੀ ਕਦਰ ਕਰਨੇ, ਉਦੋਂ ਕਹਿੰਦੇ ਸੀ ਨਾ ਵੀ ਅੰਮ੍ਰਿਤਸਰੋਂ ਪਹਾੜ ਦਿਸਣ ਲੱਗ ਪਏ ਸੀ, ਡਲਹੌਜੀ, ਜਲੰਧਰ ਤੋਂ ਮਤਲਬ ਸਾਰਾ ਕੁਝ, ਤੇ ਕਿੱਡਾ ਵਾਤਾਵਰਨ ਸਾਫ਼ ਹੋ ਗਿਆ ਸੀ। ਅੱਜ ਅਸੀਂ ਆਪ ਹੀ ਦੂਸ਼ਿਤ ਕਰ ਰਹੇ ਹਾਂ। ਤੇ ਜੇ ਕੋਈ ਮਾੜਾ ਇਹਨਾਂ ਦਾ ਆਸਰਾ ਕੌਣ ਲੋਕ ਲੈਂਦੇ ਨੇ? ਆ ਕਚਹਿਰੀ ਦੇ ਵਿੱਚ ਲੋਕ ਆਉਂਦੇ ਨੇ ਯਾਰ, ਉਹ ਨੇ ਉਹ ਥੱਲੇ ਇੱਕ ਕਾਰੋਬਾਰ ਚੁੰਨੀ ਉਹ ਰੰਗਣ ਵਾਲਾ ਕੰਮ ਕਰਦਾ, ਇੱਥੇ ਲੋਕ ਥੱਲੇ ਆ ਕੇ ਖਲੋਂਦੇ ਨੇ ਯਾਰ। ਤੇ ਤੁਸੀਂ ਇਹਨਾਂ ਰੁੱਖਾਂ ਨੂੰ ਜੇ ਵੱਢ ਕੇ ਆਪਦੇ ਕਾਰੋਬਾਰ ਚਲਾਓਗੇ ਤੇ ਇਸ ਸ਼ਹਿਰ ਦੇ ਵਿੱਚ ਇੰਨੀ ਗੁੰਡਾਗਰਦੀ ਤੇ ਐਡਾ ਜੰਗਲ ਰਾਜ ਨਹੀਂ ਚੱਲਣ ਦਿੱਤਾ ਜਾਊਗਾ। ਕਾਰਪੋਰੇਸ਼ਨ ਆਫੀਸਰ ਦਾ ਕੰਮ ਤੇ ਹਟ ਗਿਆ, ਉਹਨਾਂ ਨੂੰ ਤੇ ਲਾਹਨਤ ਹੈ ਵੀ ਉਹ ਦੁਕਾਨਾਂ ਦੇ ਉੱਤੇ ਧਿਆਨ ਦੇਣ। ਆਹ ਕੰਮ ਤੇ ਹੁਣ ਮੈਂ ਪੁਲਿਸ ਕਮਿਸ਼ਨਰ ਨੂੰ ਤੇ ਡੀਸੀ ਸਾਹਿਬ ਨੂੰ ਮੈਸੇਜ ਤੇ ਉਹਨਾਂ ਨੂੰ ਮੈਂ ਸਾਰੀਆਂ ਫੋਟੋਜ਼ ਪਾ ਕੇ ਭੇਜ ਚੁੱਕਾ ਕਿ ਜਿਸ ਬੰਦੇ ਨੇ ਵੀ ਇਹ ਰੁੱਖ ਵਢਾਇਆ, ਇਹ ਨਹੀਂ ਕਿ ਵੱਢਣ ਵਾਲੇ ਉੱਤੇ ਪੰਜ ਸੌ ਰੁਪਏ ਦਿਹਾੜੀ ਵਾਲੇ ਦੇ ਉੱਤੇ ਪਰਚਾ ਦਿਓ, ਜਿੰਨੇ ਵੀ ਇਹ ਵਢਾਇਆ, ਜਿਹਦੇ ਕੋਲ ਨਿੱਜੀ ਮਫਾਦ ਨੇ, ਉਹਦੇ ਉੱਤੇ ਚੋਰ ਰੁੱਖ ਵੱਢਣ ਦਾ ਪਰਚਾ। ਦੂਜੀ ਚੀਜ਼, ਇੱਥੋਂ ਰੁੱਖ ਜਿਹੜਾ ਲੈ ਗਏ ਨੇ, ਚੋਰੀ ਦਾ ਪਰਚਾ। ਤੀਜਾ, ਇਹਦੇ ਉੱਤੇ ਜਿਹੜਾ ਪੇਂਟ ਲਿਆ ਗਿਆ, ਜਿਹੜੇ ਉਹਦੇ ਉੱਤੇ ਤੇਜ਼ਾਬ ਸੁੱਟਿਆ ਗਿਆ, ਸਬੂਤ ਮਿਟਾਉਣ ਦਾ ਜਿਹੜਾ ਪਰਚਾ, ਉਹ ਵਕੀਲ ਬੈਠੇ ਨੇ, ਤੁਹਾਨੂੰ ਆਪ ਦੱਸ ਦਿੰਦੇ ਨੇ, ਉਹ ਸਾਰਾ ਕੇਸ ਇਹਦੇ ਉੱਤੇ ਰਜਿਸਟਰ ਕੀਤਾ ਜਾਵੇ ਇਹਨਾਂ ਲੋਕਾਂ ਦੇ।
ਜਿਹੜੀ ਇਹਦੀ ਸਜ਼ਾ ਹੈ, ਪਰਚਾ ਦਰਜ ਉਹ ਹੋਣਾ ਚਾਹੀਦਾ। ਅਸੀਂ ਇੱਥੋਂ ਤਾਂ ਹੀ ਉੱਠਾਂਗੇ, ਇਹ ਕਾਰਵਾਈ ਹੋਏਗੀ। ਬਿਨਾਂ ਪਰਮਿਸ਼ਨ ਤੋਂ ਤੁਸੀਂ ਆਪਣੀ ਨਿੱਜੀ ਜਗ੍ਹਾ 'ਤੇ ਵੀ ਰੁੱਖ ਵੱਢ ਸਕਦੇ, ਇਹ ਤੇ ਫਿਰ ਸਰਕਾਰੀ ਰੁੱਖ ਹੈ ਜਿਹਨੂੰ ਵੱਢਿਆ ਗਿਆ।
ਇੰਨੀ ਮਿਹਨਤ ਕਰਦੇ ਆ, ਪੈਸੇ ਵੀ ਕਰਦੇ ਆ ਤੇ ਲੋਕੀ ਵਿੱਚੋਂ ਰੁੱਖ ਕੱਟੀ ਜਾਂਦੇ। ਸਾਨੂੰ ਤਾਂ ਬੜਾ ਅਫਸੋਸ ਹੈ ਇਸ ਗੱਲ ਦਾ।
ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਿਹਨੇ ਵੀ ਵੱਢਿਆ ਹੈਗਾ, ਉਹਨੂੰ ਇਹਦੀ ਸਜ਼ਾ ਜੋ ਬਣਦੀ ਹੈ ਉਹ ਮਿਲਣੀ ਚਾਹੀਦੀ ਹੈ।